ਤੈ ਸੋਹੀ ਮੈਂ ਨੀਚ, ਤੈ ਸੋਹੀ ਮੈਂ ਨੀਚ, ਤੈ ਸੋਹੀ ਮੈਂ ਨੀਚ। ਜੈਸਾ ਸਤਿਗੁਰ ਸੁਣੀਂਦਾ, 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 ਜੈਸਾ ਸਤਿਗੁਰ ਸੁਣੀਂਦਾ। ਤੈ ਸੋਹੀ ਮੈਂ ਨੀਚ, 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 ਤੈ ਸੋਹੀ ਮੈਂ ਨੀਚ। ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਤੈ ਸੋਹੀ ਮੈਂ ਨੀਚ, ਤੈ ਸੋਹੀ ਮੈਂ ਨੀਚ। ਤੈ ਸੋਹੀ ਮੈਂ ਨੀਚ, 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 ਤੈ ਸੋਹੀ।
ਮੈਂ ਡੀਠ, ਤੈਸੋ ਹੀ ਮੈਂ ਡੀਠ। ਜੈਸਾ ਸਤਿਗੁਰ ਸੁਣੀਦਾ, ਤੈਸੋ ਹੀ ਮੈਂ ਡੀਠ। ਹੁਣ ਜੀਵਨ ਬਦਲ ਗਿਆ, ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਗਿਆ। ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਿੱਖੀ ਦੀ ਦਾਤ ਬਖਸ਼ ਦਿਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ, ਸਿੱਖੀ ਦੀ ਦਾਤ ਬਖਸ਼ ਦਿੱਤੀ, ਆਪਣੇ ਘਰ ਵਾਪਸ ਚਲੇ ਗਏ ਨੇ ਦੋਨੇ ਜੀ। ਤੇ ਗੁਰਮੁਖ ਪਿਆਰਿਓ, ਘਰ ਜਾ ਕੇ ਹੁਣ ਪਰਿਵਾਰ ਵਾਲੇ ਕਹਿੰਦੇ ਵੀ ਫਲਾਨੀ ਜਗ੍ਹਾ ਤੇ ਮੱਥਾ ਟੇਕਣਾ ਹੈ, ਫਲਾਨੀ ਜਗ੍ਹਾ ਤੇ ਜਾਣਾ ਹੈ, ਜਿਹਨੂੰ ਆਪਾਂ ਮੰਨਦੇ ਆ, ਸਖੀ ਸਰਵਰ ਦੇ ਚੇਲੇ ਆ ਆਪਾਂ। ਤੇ ਗੁਰਮੁਖ ਪਿਆਰਿਓ, ਹੁਣ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਸੀਸ ਝੁਕਾ ਦਿੱਤਾ ਹੈ। ਆਖੋ ਸਤਨਾਮ। ਤੇ ਗੁਰਮੁਖ ਪਿਆਰਿਓ, ਜਿਸ ਦਰ ਤੇ ਸਿਰ ਨਾ ਝੁਕ ਜਾਏ ਉਸੇ ਦਰ ਨਹੀਂ ਕਹਤੇ, ਜੋ ਦਰ ਦਰ ਤੇ ਝੁਕਤਾ ਹੈ ਉਸੇ ਸਰ ਨਹੀਂ ਕਹਤੇ। ਤੇ ਗੁਰਮੁਖ ਪਿਆਰਿਓ, ਪਰਿਵਾਰ ਵਾਲੇ ਸਾਰੇ ਖਿਲਾਫ ਹੋ ਗਏ। ਥੋੜੀ ਜਿਹੀ ਜ਼ਮੀਨ ਦੇ ਦਿੱਤੀ, ਅਲੱਗ ਕਰ ਦਿੱਤੇ ਆਪਣੇ ਤੋਂ। ਹੁਣ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਦੇ ਆ ਤੇ ਸਤਿਗੁਰਾਂ ਨੂੰ ਯਾਦ ਕਰਦੇ ਆ। ਸਾਲ ਲੰਘਿਆ, ਸਾਲ ਲੰਘਣ ਤੋਂ ਬਾਅਦ ਇੱਕ ਪੁੱਤਰ ਦੀ ਦਾਤ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕਰ ਦਿੱਤੀ। ਤੇ ਉਸ ਤੋਂ ਉਪਰੰਤ ਗੁਰਮੁਖ ਪਿਆਰਿਓ, ਥੋੜੇ ਸਮੇਂ ਬਾਅਦ ਉਸ ਬੀਬੀ ਦਾ ਪਤੀ ਸੀ ਜਿਹੜਾ, ਉਹ ਚੜ੍ਹਾਈ ਕਰ ਗਿਆ। ਹੁਣ ਰਹਿ ਗਏ ਦੋਨੇ ਮਾਂ ਪੁੱਤਰ, ਅਲੱਗ ਰਹਿੰਦੇ ਐ ਨਗਰ ਤੋਂ ਬਾਹਰ। ਗੁਰਮੁਖ ਪਿਆਰਿਓ, ਹੁਣ ਉਹਦਾ ਬੱਚਾ ਵੱਡਾ ਹੋਇਆ, ਉਹਨੂੰ ਗੁਰੂ ਦਾ ਰਸਤਾ ਦਿਖਾ ਰਹੀ ਹੈ ਮਾਂ ਜਿਹੜੀ ਹੈ ਨਾ। ਮਹਾਰਾਜ ਨੇ ਪਹਿਲਾਂ ਕਿਹਾ ਕਿ ਗੁਰਦੇਵ ਮਾਤਾ, ਪਹਿਲਾ ਗੁਰੂ ਮਾਂ ਹੈ ਬੱਚੇ ਦੀ। ਆਪਣੇ ਬੱਚੇ ਨੂੰ ਗੁਰੂ ਘਰ ਲੈ ਕੇ ਆਉਂਦੀ ਹੈ, ਗੁਰੂ ਦੇ ਨਾਲ ਜੋੜਦੀ ਹੈ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਹੁਣ ਆਪਣੇ ਬੱਚੇ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਵੇਲੇ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਹੁਣ ਉਸ ਬੱਚੇ ਦਾ ਨਾਮ ਸੀ ਭਾਈ ਪੱਲਾ। ਤੇ ਗੁਰਮੁਖ ਪਿਆਰਿਓ, ਉਹ ਪੱਲਾ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਮਾਂ, ਸਾਰਿਆਂ ਦੇ ਗੁਰੂ ਪੀਰ ਆਉਂਦੇ ਨੇ।